ਦੋਸਤੋ, ਧਮਕ ਬੇਸ ਵਾਲੇ ਮੁੱਖ ਮੰਤਰੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਧਮਕ ਬੇਸ ਵਾਲੇ ਮੁੱਖ ਮੰਤਰੀ ਦਾ ਕੁਟਾਪਾ ਕੀਤਾ ਗਿਆ ਸੀ। ਪੁਲਿਸ ਨੇ ਕੇਸਾਂ ਤੋਂ ਫੜ ਕੇ ਮੁੱਖ ਮੰਤਰੀ ਨੂੰ ਬਹੁਤ ਘੜੀਸਿਆ ਤੇ ਸੋਟੀਆਂ ਨਾਲ ਲੰਮਾ ਪਾ ਕੇ ਕੁੱਟਿਆ ਵੀ ਸੀ। ਲੋਕਾਂ ਦਾ ਇੱਕੋ ਸਵਾਲ ਸੀ, ਮੁੱਖ ਮੰਤਰੀ ਦਾ ਕੁਟਾਪਾ ਕਿਉਂ ਕੀਤਾ ਗਿਆ ਏ? ਧਮਕ ਬੇਸ ਵਾਲੇ ਮੁੱਖ ਮੰਤਰੀ ਨੇ ਐਡਾ ਕੀ ਗੁਨਾਹ ਕਰਤਾ ਸੀ, ਉਸ ਦੀ ਪੱਗ ਉਤਾਰ ਕੇ ਕੇਸਾਂ ਦੀ ਬੇਅਦਬੀ ਕੀਤੀ ਗਈ ਏ। ਬਿਨਾਂ ਕਿਸੇ ਪਰਚੇ ਤੋਂ ਹੀ ਪੁਲਿਸ ਨੇ ਕੁੱਟਮਾਰ ਸ਼ੁਰੂ ਕਰਤੀ। ਐਡੀ ਕੀ ਨੌਬਤ ਆ ਗਈ ਸੀ ਜੋ ਇੰਨੀ ਬੇਰਹਿਮੀ ਦੇ ਨਾਲ ਉਸ ਨੂੰ ਕੁੱਟਿਆ ਗਿਆ? ਉਸ ਤੋਂ ਬਾਅਦ ਧਮਕ ਬੇਸ ਵਾਲੇ ਮੁੱਖ ਮੰਤਰੀ ਨੇ ਆਪ Live ਆ ਕੇ ਦੱਸੀ ਸਾਰੀ ਹੱਡਬੀਤੀ, ਕਿੰਨਾ ਕਾਰਨਾਂ ਕਰਕੇ ਉਸ ਨੂੰ ਕੁੱਟਿਆ ਗਿਆ। ਧਮਕ ਬੇਸ ਵਾਲੇ ਮੁੱਖ ਮੰਤਰੀ ਨੇ ਦੱਸਿਆ ਕਿ ਮੈਂ ਰਾਸਤੇ ਵਿੱਚ ਦੁੱਧ ਲੈਣ ਜਾ ਰਿਹਾ ਸੀ ਤੇ ਮੈਨੂੰ ਗੁਆਂਢੀਆਂ ਦਾ ਕੁੱਤਾ ਪੈ ਗਿਆ। ਮੰਤਰੀ ਕਹਿੰਦਾ, ਮੈਂ ਆਪਣੇ ਬਚਾਅ ਦੇ ਲਈ ਕੁੱਤੇ ਮਗਰ ਤਲਵਾਰ ਲੈ ਕੇ ਪੈ ਗਿਆ, ਉਸ ਨੂੰ ਵੱਢਣ ਵੀ ਪਿਆ ਸੀ ਤੇ ਇੱਕ ਕੁੱਤੇ ਤੋਂ ਵੱਧ ਗਈ ਲੜਾਈ ਤੇ ਗੁਆਂਢੀਆਂ ਨੇ ਪੁਲਿਸ ਬੁਲਾ ਲਈ ਤੇ ਪੁਲਿਸ ਨੇ ਮੈਨੂੰ ਬਹੁਤ ਬੇਰਹਿਮੀ ਦੇ ਨਾਲ ਕੁੱਟਿਆ ਤੇ ਮੇਰੇ ਕੇਸਾਂ ਦੀ ਬੇਅਦਬੀ ਵੀ ਕੀਤੀ। ਧਮਕ ਬੇਸ ਵਾਲਾ ਮੁੱਖ ਮੰਤਰੀ ਕਹਿੰਦਾ, ਮਹਾਰਾਜ ਭਲਾ ਕਰੇ ਸਾਰਿਆਂ ਦਾ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਦੋਸਤੋ, ਤੁਹਾਡੇ ਕੀ ਵਿਚਾਰ ਨੇ? ਮੰਤਰੀ ਨੂੰ ਐਦਾਂ ਕੁੱਟਣਾ ਚਾਹੀਦਾ ਸੀ ਜਾਂ ਨਹੀਂ? ਕੌਣ ਗਲਤ ਹੈ, ਕੌਣ ਸਹੀ ਹੈ? ਤੁਸੀਂ ਕਮੈਂਟ ਜ਼ਰੂਰ ਕਰਿਓ।